ਲੋ ਕਿਸਾਨਾਂ ਵੱਲੋਂ ਅੱਜ ਫੇਰ ਘੇਰ ਲਿਆ ਆਮ ਆਦਮੀ ਪਾਰਟੀ ਦਾ ਇੱਕ ਹੋਰ MLA। ਤਾਂ ਆਮ ਆਦਮੀ ਪਾਰਟੀ ਦੇ MLA ਨੂੰ, ਮੰਤਰੀਆਂ ਨੂੰ ਤੇ ਮੁੱਖ ਮੰਤਰੀ ਨੂੰ ਲਗਾਤਾਰ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ। ਕਿਸਾਨ ਕਹਿੰਦੇ ਅਸੀਂ ਵਿਰੋਧ ਨਹੀਂ ਕਰ ਰਹੇ, ਅਸੀਂ ਤਾਂ ਸਵਾਲ ਕਰ ਰਹੇ ਨੇ, ਤੁਸੀਂ ਸਵਾਲਾਂ ਦੇ ਜਵਾਬ ਦਿਓ ਤੇ ਜਾਓ। ਪਰ ਸਵਾਲਾਂ ਦੇ ਜਦੋਂ ਕਹਿੰਦੇ ਜਵਾਬ ਨਹੀਂ ਹੁੰਦੇ, ਫਿਰ ਆਮ ਆਦਮੀ ਪਾਰਟੀ ਦੇ MLA ਭੱਜਦੇ ਨਜ਼ਰ ਆਉਂਦੇ ਨੇ। ਇਹ ਗੱਲ ਕਿਸਾਨ ਕਹਿ ਰਹੇ ਨੇ। ਅਜਿਹਾ ਹੀ ਦੇਖਣ ਨੂੰ ਮਿਲਿਆ ਜਦੋਂ ਕਿਸਾਨਾਂ ਨੇ ਇੱਕ ਹੋਰ MLA ਘੇਰਿਆ। ਦਰਅਸਲ MLA Aam Aadmi party ਦੇ ਮਾਈਸਰਖਾਨਾ ਇੱਕ ਸਕੂਲ ਦੇ ਵਿੱਚ ਬਣੇ ਕਮਰਿਆਂ ਦਾ ਉਦਘਾਟਨ ਕਰਨ ਦੇ ਲਈ ਪਹੁੰਚੇ ਸੀ। ਮੌੜ ਖੁਰਦ ਦੇ ਵਿੱਚ ਸਰਕਾਰੀ ਸਕੂਲ ਦੇ ਕਮਰਿਆਂ ਦਾ ਉਦਘਾਟਨ ਕਰਨ ਦੇ ਲਈ ਪਹੁੰਚੇ, ਜਿੱਥੇ ਕਿਸਾਨਾਂ ਨੂੰ ਭਿਣਕ ਲੱਗ ਗਈ। ਫਿਰ ਕੀ ਸੀ, ਕਿਸਾਨ ਇਕੱਠੇ ਹੋ ਕੇ ਸਕੂਲ ਦੇ ਗੇਟ ਤੇ ਪਹੁੰਚ ਗਏ। 1-1.5 ਘੰਟੇ ਤੱਕ ਗੇਟ ਤੇ ਹੀ ਧਰਨਾ ਲਗਾ ਕੇ ਬੈਠ ਗਏ। ਫਿਰ ਆਖਰਕਾਰ MLA ਸਾਹਿਬ ਨੇ ਦੇਖਿਆ, ਗੇਟ ਤੇ ਪਹੁੰਚੇ, ਕਿਸਾਨਾਂ ਨੇ ਸਵਾਲ ਕੀਤੇ, ਪਰ ਸਵਾਲਾਂ ਦੇ ਜਵਾਬ ਦਿੱਤੇ ਬਿਨਾਂ ਪੈਦਲ ਹੀ ਨਿਕਲ ਪਏ। ਕੱਲ ਤੁਸੀਂ ਦੇਖਿਆ ਹੋਵੇਗਾ ਬਟਾਲਾ ਦੇ MLA Sharry Kalsi, ਉਹਨਾਂ ਦਾ ਵਿਰੋਧ ਹੋਇਆ, ਉਹ ਗੱਡੀ ਦੇ ਉੱਤੇ ਚੜ੍ਹ ਗਏ, ਕਿਸਾਨਾਂ ਦੇ ਸਵਾਲਾਂ ਦੇ ਜਵਾਬ ਦਿੱਤੇ। ਬਾਅਦ ਦੇ ਵਿੱਚ ਕਹਿੰਦੇ ਖੈਰ ਕਿਸਾਨ ਸਾਡੇ ਭਰਾ ਨੇ, ਪਰ ਅਸੀਂ ਕਹਿੰਦੇ ਇਹ ਇਸ ਕਰਕੇ ਕੀਤਾ, ਆਉਣ ਜਾਣ ਵਾਲੇ ਲੋਕਾਂ ਨੂੰ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਜਿਸ ਨੇ ਅੰਬਾਲੇ ਜਾਣਾ, ਦਿੱਲੀ ਜਾਣਾ, ਰਸਤੇ ਦੇ ਵਿੱਚ ਉਹਨਾਂ ਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਤੇ ਅੱਜ MLA ਮਾਈਸਰਖਾਨਾ ਦਾ ਵਿਰੋਧ ਹੋਇਆ, ਸਵਾਲ ਕੀਤੇ ਕਿਸਾਨਾਂ ਨੇ, ਜਿਸ ਤੋਂ ਬਾਅਦ ਸਵਾਲਾਂ ਦੇ ਜਵਾਬ ਨਹੀਂ ਦਿੱਤੇ ਗਏ। ਫਿਰ ਹੁਣ ਕਿਸਾਨ ਕੀ ਕਹਿ ਰਹੇ ਨੇ, ਅਗਲੀ ਰਣਨੀਤੀ ਕੀ ਆ ਕਿਸਾਨਾਂ ਦੀ, ਤੁਹਾਨੂੰ ਕਿਸਾਨ ਆਗੂਆਂ ਦੀ ਜ਼ੁਬਾਨੀ ਸੁਣਾਉਂਦੇ ਹਾਂ। ਸਾਡੇ ਸਹਿਯੋਗੀ ਜੁਗਰਾਜ ਸਿੰਘ ਭੇਖੀ ਦੇ ਵੱਲੋਂ ਗੱਲਬਾਤ ਕੀਤੀ ਗਈ।
4.5 ਮਹੀਨੇ ਕੋਈ ਮਾਮੂਲੀ ਗੱਲ ਨਹੀਂ। 4.5 ਮਹੀਨੇ ਪੂਰੇ ਸਮਾਜ ਦੀ ਖਾਤਰ, ਸਾਡੇ ਇਹਨਾਂ ਵੀਰਾਂ ਦੀ ਖਾਤਰ ਵੀ। ਇੱਕ ਮਰਨ ਵਰਤ ਤੇ ਬੈਠਾ ਹੋਵੇ ਬੰਦਾ, ਔਰ ਮਰਨ ਵਰਤ ਤੇ ਬੈਠਾ ਹੋਵੇ ਬੰਦਾ ਤੇ ਉਹਨੇ ਕੱਲੇ ਪਾਣੀ ਤੋਂ ਸਿਵਾਏ, ਬਹਿ ਜਾਓ ਭਾਈ, ਕੱਲੇ ਪਾਣੀ ਤੋਂ ਸਿਵਾਏ ਕੋਈ ਵੀ ਚੀਜ਼ ਦਾ ਗ੍ਰਹਿਣ ਨਾ ਕੀਤੀ ਹੋਵੇ, ਕੋਈ ਵੀ ਚੀਜ਼ ਗ੍ਰਹਿਣ ਨਾ ਕੀਤੀ ਹੋਵੇ, ਇਹਨਾਂ ਨੇ ਅੱਡੀ ਚੋਟੀ ਦਾ ਜ਼ੋਰ ਲਾ ਲਿਆ। 1600 ਬੰਦਾ ਸਾਡਾ ਜੇਲ੍ਹਾਂ 'ਚ ਲੈ ਗਏ, 1600 ਬੰਦਾ ਜੇਲ੍ਹਾਂ 'ਚ ਲੈ ਗਏ। ਇਹ ਜੇਲ੍ਹਾਂ 'ਚ ਲਿਜਾ ਕੇ ਇੱਥੇ ਬਸ ਨਹੀਂ, ਫਿਰ ਇਹਨਾਂ ਨੇ ਛਾਂਟੀ ਕੀਤੀ ਕਿ ਵਰਕਰ ਕਿਹੜਾ, ਆਗੂ ਕਿਹੜਾ ਹੈ, ਕਿ ਇਹਨਾਂ ਨੂੰ ਮਤਲਬ ਜਾਣੀ ਵਰਕਰਾਂ ਨੂੰ ਸਾਈਡ ਤੇ ਕਰਕੇ, ਆਗੂਆਂ ਨੂੰ ਸਾਈਡ ਤੇ ਕਰਕੇ ਵਰਕਰਾਂ ਨੂੰ ਆਪਾਂ ਮਤਲਬ ਜਾਣੀ ਬਾਹਰ ਕੱਢ ਦਈਏ। ਆਹ ਸਾਰਾ ਕੁਝ ਭਰਾਵੋ ਚੱਲਿਆ। ਆਹ ਸਾਡੇ ਵਰਕਰ, ਸਾਡੇ ਆਗੂ ਜਿਨ੍ਹਾਂ ਨੇ ਪਰਵਾਹ ਨਹੀਂ ਕੀਤੀ, ਰਾਤ ਦੇ 12 ਵਜੇ ਭਰਾਵੋ ਜਦੋਂ ਕੱਢੇ ਸਾਨੂੰ ਉੱਥੇ ਹਵਾ ਆਪਣੇ ਬੈਰਕ ਚੋਂ ਆਗੂ ਪਾਸੇ ਕੱਢ ਲਏ, ਵਰਕਰ ਬਾਹਰ ਕੱਢਤੇ। ਵਰਕਰ ਕਹਿੰਦੇ ਜਿੰਨਾ ਚਿਰ ਆਗੂਆਂ ਨੂੰ ਨਹੀਂ ਛੱਡ ਰਹੇ, ਨਹੀਂ ਜਾਵਾਂਗੇ ਇੱਥੋਂ। ਬੈਠੇ ਰਹੇ ਤੇ ਜੇਲ੍ਹ ਸੁਪਰਡੈਂਟ ਨੇ ਸਾਡੇ ਆਗੂਆਂ ਦੇ ਨਾਲ। ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਲੀ ਚੋਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਝਾੜੂ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਲੀ ਚੋਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਝਾੜੂ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਲੀ ਚੋਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਝਾੜੂ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਲੀ ਚੋਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁੱਤਰ ਸੀਐਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ।
ਨਾ ਹੁਣ ਪਹਿਲਾਂ
ਰੁਕ ਜਾਓ, ਕੋਈ ਗੱਲ ਨਹੀਂ। ਸੀਐਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਲੀ ਚੋਰ ਮੁਰਦਾਬਾਦ, ਲੋਕਾਂ ਦਾ ਏਕਾ ਜਿੰਦਾਬਾਦ।
ਤੂੰ ਤਾਂ ਪਿੱਛੇ ਹਟ ਜਾ।
ਜਦੋਂ ਤੱਕ ਤੁਸੀਂ ਮੇਰੇ ਕੋਲੇ ਜਾਂਦੇ ਰਹੇ ਹੋ, ਦੱਸੋ, ਅਸੀਂ ਧਰਨੇ 'ਚ ਉੱਠਣਾ ਯਾਰ।
ਸਾਨੂੰ ਗੱਲ ਕਰ ਲੈਣ ਦੇ, ਗੱਲ ਕਰ
ਮੇਰੀ ਗੱਲ ਸੁਣੋ।
ਲਓ ਜੀ, ਲਓ, ਲਓ।
ਸਿੱਧੂ ਬੱਲੇ ਨਵੀਂ ਗਲੀ ਬਣਾਈ ਹੈ, ਬਣਾਈ ਕਿ ਨਹੀਂ ਬਣਾਈ ਤੁਹਾਨੂੰ ਪਤਾ? ਚਨਾਰਥਲ।
ਧੰਨਵਾਦ।
ਧੰਨ ਐਡੇ ਹੀ ਮੈਂ ਤੁਹਾਨੂੰ ਪਿਆਰ ਨਾਲ ਕਹਿਣਾ ਤੁਸੀਂ ਧੰਨ। ਅਸੀਂ ਜੇਲ੍ਹ 'ਚ ਵੀ ਜਾ ਕੇ ਆਏ ਹਾਂ।
ਮੈਂ ਕਹਿੰਦਾ ਧੰਨਵਾਦ ਤੁਹਾਡਾ। ਹਾਂਜੀ, ਦੱਸੋ ਤੁਸੀਂ।
ਨਹੀਂ, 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 ਮੈਨੂੰ ਇੱਕ ਸਵਾਲ ਦਾ ਜਵਾਬ ਚਾਹੀਦਾ।
ਰੁਕ ਜਾ, ਕਰ ਲਓ ਗੱਲ ਤੁਸੀਂ।
ਇੱਕ ਮਿੰਟ ਜੀ, ਪਤਾ ਕੀ ਗੱਲ, ਮੈਂ ਕਰ ਸਕਦਾ ਜਵਾਬ।
ਕਰੋ, ਕਰੋ।
ਜੇਲ੍ਹ 'ਚ 4 ਦਿਨ ਲਾ ਕੇ ਆਏ ਅਸੀਂ ਮੁੱਦੇ ਤੇ। ਮੈਨੂੰ ਰੇਸ਼ਮ ਸਿੰਘ ਯਾਤਰੀ ਜੋ ਗੱਲ ਕਹਿੰਦੇ ਜੀ ਦਾਰੂ ਪੀਤੀ ਆ, ਉਹਦੇ ਮੈਂ ਦਿੰਦਾ ਵੀ ਸਹੁੰ ਖਾਂਦੇ ਆ ਵੀ ਇਹਨਾਂ ਨੇ ਕੱਲ੍ਹ ਦਾਰੂ ਪੀਤੀ।
ਤਾਂ ਹੀ ਇਹਨਾਂ ਨਾਲ ਬੈਠਾਂਗਾ।
ਨੰਬਰ 2, ਪਿਛਲੇ 4 ਕਿੱਲੇ ਉਹ ਸੱਜੂ ਸਿੰਘ ਦੇ ਦੱਬੀ ਬੈਠਾ ਰੇਸ਼ਮ ਸਿੰਘ ਯਾਤਰੀ, ਉਹਦੇ ਅਕਾਊਂਟ
ਪਾਣੀ ਬਾਰੇ ਘਰੇ ਗਏ ਕਿ ਨਹੀਂ ਹੁਣੀ ਇਹ ਗੱਲ ਆਪਣੀ।
ਨਹੀਂ, ਫਿਰ ਉਹ
ਬਿਲਕੁਲ ਨਹੀਂ, ਬਿਲਕੁਲ ਨਹੀਂ।
ਟਰਾਲੀ ਚੋਰ।
ਅੱਜ ਮੌੜ ਖੁਰਦ ਦੇ ਵਿੱਚ ਮਾਈਸਰਖਾਨਾ MLA ਨੇ ਆਉਣਾ ਸੀ, ਜਿਸ ਦਾ ਇਕੱਠੇ ਹੋ ਕੇ ਸਾਡੇ ਕਿਸਾਨਾਂ ਤੇ ਬੀਬੀਆਂ ਨੇ ਜਿਹੜਾ ਹੋਇਆ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ 19 ਤਰੀਕ ਨੂੰ ਸਾਡੇ ਆਗੂਆਂ ਨੂੰ ਅਰੈਸਟ ਕਰਕੇ ਉਹਨਾਂ ਦੇ ਜਵਾਬ ਸਵਾਲ ਆ ਜਿਹੜੇ ਕਰਨੇ ਸੀ, ਔਰ ਸਾਡੇ ਉਹਨਾਂ ਜੋ ਸਵਾਲਾਂ ਦਾ ਜਿਹੜਾ ਜਵਾਬ ਦੇਣ ਤੋਂ ਭੱਜਿਆ, ਜਿਸ ਕਰਕੇ ਅਸੀਂ ਧਰਨਾ ਲਾਇਆ, ਜਿਹੜਾ ਗੇਟ ਬੰਦ ਕੀਤਾ। ਔਰ ਜਦੋਂ ਸਕੂਲ ਦੇ ਵਿੱਚੋਂ ਬਾਹਰ ਆਉਂਦਾ ਹੈ, ਤਾਂ ਅਸੀਂ ਬਾਹਰ ਆਉਂਦੇ ਨੂੰ ਕਹਿੰਦੇ ਹਾਂ ਕਿ ਅਸੀਂ ਜੇ ਧੁੱਪੇ ਬੈਠੇ ਤਾਂ ਤੂੰ ਪਹਿਲਾਂ ਅੱਧਾ ਘੰਟਾ ਧੁੱਪ ਦੇ ਵਿੱਚ ਬੈਠ, ਫਿਰ ਤੇਰੇ ਨਾਲ ਅਸੀਂ ਸਵਾਲ ਕਰਾਂਗੇ। ਪਰ ਜਿਹੜੇ ਸਵਾਲ ਅਸੀਂ ਕਰਨੇ ਸੀ, ਉਹਨਾਂ ਸਵਾਲਾਂ ਦਾ ਨਾ ਜਵਾਬ ਦਿੰਦਾ ਹੋਇਆ, ਨਾ ਉਹਨਾਂ ਸਵਾਲਾਂ ਦਾ ਸਾਹਮਣਾ ਕਰਦਾ ਹੋਇਆ, ਤਾਂ ਆਪਣੀ ਗੱਡੀ ਛੱਡ ਕੇ ਜਿਹੜਾ MLA ਭੱਜਿਆ, ਨਿੰਦਣ ਅਤੀ ਨਿੰਦਣਯੋਗ ਹੈ, ਜਿਹੜੇ ਨੂੰ ਮੁੱਢ ਤੋਂ ਨਕਾਰਦੇ ਆ ਔਰ ਸਾਡੇ ਸਵਾਲਾਂ ਦਾ ਉਹਨੂੰ ਜਵਾਬ ਦੇਣਾ ਚਾਹੀਦਾ ਕਿ ਨਾ ਗੱਡੀ ਛੱਡ ਕੇ ਭੱਜਣਾ ਚਾਹੀਦਾ ਸੀ। ਦੂਸਰੀ ਗੱਲ, ਜਿਹੜੇ ਉੱਥੇ ਚਮਚਾ MLA ਦੇ ਮੁਲਾਜ਼ਮ ਹੈ, ਜਿਨ੍ਹਾਂ ਨੇ, ਮੁਲਾਜ਼ਮਾਂ ਨੇ ਇੱਕ ਪੁਲਿਸ ਦਾ ਕੰਮ ਕਰਨਾ ਹੁੰਦਾ ਹੈ, ਪੁਲਿਸ ਦਾ ਕੰਮ ਕਰਨ ਦੀ ਬਜਾਏ MLA ਦੇ ਨਾਲ ਖੜ੍ਹੇ ਸਾਡੇ ਨਾਲ ਦੁਰਵਿਵਹਾਰ ਕੀਤਾ ਜਿਹੜੇ ਮੁਲਾਜ਼ਮਾਂ ਨੇ, ਤੇ DSP ਮੌਨ ਧਾਰ ਕੇ ਬੈਠਾ ਰਿਹਾ ਹੈ, ਜਿਸ ਕਰਕੇ ਅਸੀਂ ਉਹਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਹੋਰ ਜਿਹੜਾ ਸਵਾਲ ਜਵਾਬ ਦਾ ਸਿਲਸਿਲਾ ਚੱਲਣਾ ਤੇ ਅਸੀਂ ਪੂਰਨ ਤੌਰ ਤੇ ਵੱਡੀ ਗਿਣਤੀ 'ਚ ਹੋ ਕੇ ਇਕੱਠੇ ਅਸੀਂ MLA ਦਾ ਘਿਰਾਓ ਕਰਿਆ ਕਰਾਂਗੇ। ਅਸੀਂ ਸਵਾਲ ਨਹੀਂ ਪੁੱਛਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਤੁਸੀਂ ਸੁਣਿਆ ਕਿਸ ਤਰੀਕੇ ਦੇ ਨਾਲ ਗੁੱਸੇ ਦੇ ਵਿੱਚ ਕਿਸਾਨ ਨਜ਼ਰ ਆ ਰਹੇ ਨੇ। ਕਿਸਾਨਾਂ ਦਾ ਗੁੱਸਾ ਇਸ ਕਰਕੇ ਹੈ ਕਿ ਕਿਸਾਨ ਕਹਿੰਦੇ ਕਿ ਸਾਡੇ ਨਾਲ ਜਿਹੜਾ ਧੋਖਾ ਕੀਤਾ, ਸਾਡੇ ਨਾਲ ਦਗਾ ਕਮਾਇਆ, ਕਹਿਰ ਕਮਾਇਆ, ਸਾਡੀ ਪਿੱਠ ਦੇ ਵਿੱਚ ਛੁਰਾ ਮਾਰਿਆ। ਕਹਿੰਦੇ ਕਿ ਕੇਂਦਰ ਸਰਕਾਰ ਨੇ ਤਾਂ ਸਾਡੇ ਨਾਲ ਮਤਰੇਈ ਮਾਂ ਜਿਹਾ ਸਲੂਕ ਸ਼ੁਰੂ ਤੋਂ ਕੀਤਾ, ਮੰਨ ਲੈਂਦੇ ਆ ਜਦੋਂ ਕੋਈ ਹੋਰ ਕਰਦਾ, ਪਰ ਕਹਿੰਦੇ ਜਦੋਂ ਆਪਣਾ ਕਰਦਾ ਦੁੱਖ ਤਾਂ ਉਦੋਂ ਲੱਗਦਾ। ਕਹਿੰਦੇ ਮੀਟਿੰਗ ਦੇ ਵਿੱਚ ਸਾਨੂੰ ਬੁਲਾਇਆ ਗਿਆ, ਮੀਟਿੰਗ ਦੇ ਵਿੱਚ ਬੁਲਾ ਕੇ ਅਗਲੀ ਮੀਟਿੰਗ ਵੀ ਦੇ ਦਿੱਤੀ, ਪਰ ਬਾਅਦ ਦੇ ਵਿੱਚ ਜਦੋਂ ਵਾਪਸ ਜਾ ਰਹੇ ਸੀ ਕਿਸਾਨ ਆਗੂ ਜਾਂ ਹੋਰ ਕਿਸਾਨ, ਉਹਨਾਂ ਨੂੰ ਅਰੈਸਟ ਕਰ ਲਿਆ। ਦੋ ਜਗ੍ਹਾ ਤੇ ਮੋਰਚੇ ਚੱਲ ਰਹੇ ਸੀ, ਖਨੌਰੀ ਬਾਰਡਰ, ਸ਼ੰਭੂ ਬਾਰਡਰ, ਉਹਨਾਂ ਮੋਰਚਿਆਂ ਨੂੰ ਖਤਮ ਕਰ ਦਿੱਤਾ। ਸਮਾਨ ਬਰਬਾਦ ਹੋ ਗਿਆ, ਟਰਾਲੀਆਂ ਚੋਰੀ ਹੋ ਗਈਆਂ, ਸਮਾਨ ਚੋਰ ਲੈ ਗਏ। ਕਹਿੰਦੇ ਇਹ ਸਾਰਾ ਕੁਝ ਪੰਜਾਬ ਦੀ ਸਰਕਾਰ ਨੇ, ਪੰਜਾਬ ਪ੍ਰਸ਼ਾਸਨ ਤੋਂ ਕਰਵਾਇਆ, ਕੇਂਦਰ ਸਰਕਾਰ ਦੇ ਨਾਲ ਮਿਲ ਕੇ। ਤਾਂ ਅਸੀਂ ਕਹਿੰਦੇ ਇਹ ਸਵਾਲ ਪੁੱਛਾਂਗੇ, ਜਿੱਥੇ ਜਿੱਥੇ ਵੀ ਕੋਈ ਆਮ ਆਦਮੀ ਪਾਰਟੀ ਦਾ MLA, ਮੰਤਰੀ ਜਾਵੇਗਾ ਤਾਂ ਉਹਨੂੰ ਸਵਾਲ ਪੁੱਛਾਂਗੇ। ਸਵਾਲ ਪੁੱਛਣੇ ਵੀ ਬਣਦੇ ਨੇ। ਪਰ ਆਖਰ ਕੀ ਕਿਸਾਨਾਂ ਨੂੰ ਆਮ ਆਦਮੀ ਪਾਰਟੀ ਦੇ MLA ਜਾਂ ਮੰਤਰੀ ਜਾਂ ਮੁੱਖ ਮੰਤਰੀ ਜਵਾਬ ਦੇਣਗੇ, ਆਉਣ ਵਾਲਾ ਸਮਾਂ ਦੱਸੇਗਾ।